ਅੱਜ ਬਾਈ ਇੱਕ ਅਜਿਹੀ ਕੋਠੀ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ, ਕੋਠੀ ਵੇਖ ਕੇ ਤੁਸੀਂ ਉਲਝ ਗਏ ਹੋਵੋਗੇ ਇਹ ਹੈ ਕੀ। ਮੈਂ ਵੀ ਬਹੁਤ ਵੀਡੀਓ ਵੇਖੀ ਸੀ, ਮੈਂ ਵੀ ਉਲਝਿਆ ਹੋਇਆ ਸੀ ਵੀ ਇੱਥੇ ਕੀ ਹੈਗਾ, ਪਰ ਇੱਥੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਬਣ ਚੁੱਕੀ ਹੈਗੀ। ਤੇ ਅੰਦਰ ਆ ਜਾਓ, ਅੰਦਰ ਤੁਹਾਨੂੰ ਕੋਠੀ ਵਿਖਾਉਣੇ ਹੈਗੇ। ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੇ ਸਾਥੀਆਂ ਨੇ ਦਸਵੀਂ ਜਾਂ ਪਲੱਸ ਟੂ ਕਰ ਲਈ, ਉਹਨਾਂ ਨੂੰ ਜ਼ਰੂਰ ਪਹੁੰਚਾ ਦਿਓ। ਉਹਨਾਂ ਦੀ ਜ਼ਿੰਦਗੀ ਇੱਥੋਂ ਬਣੂਗੀ, ਭਟਕਣ ਦੀ ਲੋੜ ਨਹੀਂ ਕਿਤੇ ਵੀ। ਇੱਕ ਬਹੁਤ ਵਧੀਆ ਇਮਾਨਦਾਰ, ਜਾਣੀ ਕਿ ਰਿਟਾਇਰ ਹੋਏ ਹੋਏ, ਫੌਜ ਚੋਂ ਰਿਟਾਇਰ ਹੋਏ ਹੋਏ ਅਫਸਰ ਨੇ, ਆਪਾਂ ਉਹਨਾਂ ਨਾਲ ਮਿਲਾਉਣੇ ਆ, ਗੱਲਾਂ ਬਾਤਾਂ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਦੋ ਕੁ ਮਿੰਟ ਦਾ ਸਮਾਂ ਹੈਗਾ ਗੱਲਬਾਤ ਕਰਨ ਦਾ ਜੀ?
ਹਾਂਜੀ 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 ਸਰ।
ਪਹਿਲਾਂ ਤਾਂ ਸਟੂਡੈਂਟ ਇੰਨੀ ਤਿਆਰੀ ਕਰਵਾ ਰਹੇ ਹੋ ਜੀ, ਕਿਵੇਂ ਜੀ ਲੱਗਦਾ ਸੇਵਾ ਕਰਕੇ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਮਨ ਨੂੰ ਸਕੂਨ ਆਉਂਦਾ ਜੀ।
ਹੋਰ ਲਾਲਾ ਜੀ ਠੀਕ ਹੋ ਜੀ?
ਮੈਂ ਕਿਹੜਾ ਕਾਹਨੂੰ ਪੁੱਛਦਾ, ਮੈਂ ਵੀ ਉਰੇ ਆਇਆ ਨਾ, ਉਹਨਾਂ ਜੀ ਲੱਗਿਆ ਹੁੰਦਾ।
ਆ ਜਾਓ ਜੀ, ਤੁਹਾਨੂੰ ਸਵੀਮਿੰਗ ਪੂਲ ਦਿਖਾਈਏ। ਕੀ ਕੰਮ ਹੈ ਇੱਥੇ ਆਪਣਾ ਜਿਹੜਾ ਤੁਸੀਂ ਕਰਵਾਉਣੇ ਹੋ ਜੀ?
ਇਹ ਬੱਚਿਆਂ ਦਾ ਸਾਰਾ ਇਹਨਾਂ ਨੂੰ ਪੰਜਾਬ ਪੁਲਿਸ, ਆਰਮੀ, ਐਸਐਸਜੀਡੀ ਅਤੇ ਤੈਰਾਕੀ ਪੂਰੀ ਸਿਖਾਈ ਜਾਂਦੀ ਹੈ ਜੀ।
ਅੱਛਾ, ਜਾਣੀ ਕਿ ਬੱਚਿਆਂ ਦੀ ਜ਼ਿੰਦਗੀ ਇੱਥੇ ਆ ਕੇ ਬਣ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ ਬਾਈ ਕਿਵੇਂ ਮਸਤੀ 'ਚ ਬੱਚੇ ਨਹਾ ਰਹੇ ਨੇ। ਕਿਵੇਂ ਹੋ, ਠੀਕ ਆ? ਓਕੇ ਆ? ਕਾਟੋ ਫੁੱਲਾਂ ਤੇ ਆ ਜੀ ਲੱਗਿਆ ਹੋਇਆਗਾ। ਆ ਜਾਓ ਇੱਧਰ, ਕਰਦੇ ਆ ਗੱਲਾਂ ਬਾਤਾਂ।
ਹਾਂਜੀ ਹਾਂਜੀ ਹਾਂਜੀ
ਸਰ, ਫੌਜ ਵਿੱਚ ਭਰਤੀ ਹੋਣ ਵਾਸਤੇ ਲੱਖਾਂ ਜਾਣੀ ਕਿ ਨੌਜਵਾਨਾਂ ਦਾ ਸੁਪਨਾ ਹੈਗਾ, ਤੁਸੀਂ ਸੁਪਨੇ ਪੂਰੇ ਕਰ ਰਹੇ ਹੋਗੇ।
ਹਾਂਜੀ ਹਾਂਜੀ
ਇੱਕ ਤਾਂ ਤੁਸੀਂ ਫਿਜ਼ੀਕਲ ਕਰਵਾਉਣੇ ਹੋ ਜੀ ਗਰਾਊਂਡ 'ਚ, ਹਨਾ ਜੀ, ਸਾਰੀ ਰੇਸ ਵਗੈਰਾ ਲਾਉਣੇ ਹੋ, ਜੋ ਵੀ ਕੋਈ ਹੁੰਦੇ ਆ ਫੌਜ ਦੇ ਰੂਲ ਹੁੰਦੇ ਆ ਵੀ ਆਹ ਚੀਜ਼ਾਂ ਪਾਰ ਕਰਨੇ ਚਾਹੀਦੀਆਂ ਨੇ, ਉਹ ਕਰਵਾਉਣੇ ਹੋ ਜੀ।
ਹਾਂਜੀ। ਹਾਂਜੀ
ਇਸ ਤੋਂ ਇਲਾਵਾ ਇੱਕ ਪੇਪਰ ਦੀ ਬਹੁਤ ਵੱਡੀ ਸਮੱਸਿਆ ਹੁੰਦੀ ਆ ਵੀ ਪੇਪਰ ਨਹੀਂ ਸਟੂਡੈਂਟ ਤੋਂ ਨਿਕਲਦਾ ਜੀ, ਉਹਦੇ ਵਾਸਤੇ ਕੀ ਕਰਦੇ ਹੋ ਜੀ?
ਜੋ ਬਿਲਕੁਲ ਬਿਲਕੁਲ ਹਾਂਜੀ। ਉਹਦੇ ਵਾਸਤੇ ਹੁਣ ਸਾਡੇ ਕੋਲੇ ਸਰ ਸਾਰਾ ਸਟਾਫ ਹਰਿਆਣੇ ਦਾ ਅਤੇ ਰਾਜਸਥਾਨ, ਹਰਿਆਣਾ ਅਤੇ ਯੂਪੀ ਦਾ ਸਟਾਫ ਹੈ।
ਅੱਛਾ ਜੀ,
ਜੋ ਵੀ ਸਟੂਡੈਂਟ ਸਾਡੇ ਕੋਲੇ ਆ ਗਿਆ, ਅਸੀਂ ਵਾਅਦਾ ਕਰਦੇ ਹਾਂ ਉਸ ਆਉਣ ਵਾਲੇ ਸਟੂਡੈਂਟ ਨਾਲ, ਚਾਹੇ ਬੱਚਾ ਪੰਜਾਬ ਪੁਲਿਸ ਵਾਲਾ ਹੋਵੇ, ਚਾਹੇ ਆਰਮੀ ਵਾਲਾ, ਚਾਹੇ ਐਸਐਸਜੀਡੀ ਵਾਲਾ, ਅਸੀਂ ਅੱਠ ਤੋਂ ਦਸ ਘੰਟੇ ਬੱਚਿਆਂ ਨੂੰ ਕਲਾਸਾਂ ਦੇ ਕੇ ਬਹੁਤ ਹੀ ਬੈਸਟ ਨੰਬਰਾਂ ਨਾਲ ਬੱਚਾ ਤਿਆਰੀ ਕਰਦਾ ਔਰ ਪਾਸ ਹੁੰਦਾ ਹੈ।
ਹਾਂਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ 'ਚ ਮੰਨ ਲਓ ਆਪਣਾ ਕੈਂਪ ਪੂਰਾ ਹੁੰਦਾ ਜੀ?
ਔਰ ਸਾਰਾ ਪ੍ਰੋਸੈਸ ਸਰ ਤਿੰਨ ਤੋਂ ਚਾਰ ਮਹੀਨੇ ਦਾ ਪ੍ਰੋਸੈਸ ਹੈ, ਉਹਦੇ ਵਿੱਚ ਬੱਚਾ ਫਿਜ਼ੀਕਲ ਕਲੀਅਰ ਕਰ ਜਾਂਦਾ, ਪੇਪਰ ਕਲੀਅਰ ਚੈੱਕ ਕਰ ਜਾਂਦਾ ਜੀ।
ਤੇ ਹੋਰ ਕੀ ਸਹੂਲਤਾਂ ਨੇ ਬੱਚਿਆਂ ਵਾਸਤੇ ਜੀ?
ਇੱਥੇ ਸਰ ਸਾਰੀ A ਤੋਂ Z ਤੱਕ ਸਹੂਲਤ ਹੈ। ਸਵੇਰ ਬ੍ਰੇਕਫਾਸਟ, ਲੰਚ, ਡਿਨਰ ਔਰ ਤਿੰਨ ਟਾਈਮ ਦਾ ਖਾਣਾ ਹੋ ਗਿਆ।
ਕਿਤੇ ਕੱਲੀ ਮੂੰਗੀ ਜਾਂ ਕੱਦੂ ਤਾਂ ਨਹੀਂ ਖਵਾਈ ਜਾਂਦੇ ਜੀ?
ਨਹੀਂ ਸਰ, ਸਾਰੇ ਸਾਡੇ ਬੱਚਿਆਂ ਨੂੰ ਪੁੱਛ ਸਕਦੇ ਹੋ।
ਪੁੱਛ ਸਕਦੇ ਜੀ।
ਹਾਂਜੀ ਹਾਂਜੀ।
ਬਾਈ ਡੇਲੀ ਬਦਲਵਾਂ ਖਾਣਾ ਆਉਂਦਾ ਜੀ?
ਹਾਂਜੀ ਬਾਈ ਜੀ, ਡੇਲੀ ਖਤਮ।
ਡੇਲੀ ਜੀ, ਜੋ ਤੁਸੀਂ ਕਹਿੰਦੇ ਹੋ ਬਾਈ ਉਹੀ ਚੀਜ਼ ਆਉਂਦੀ ਹੈਗੀ। ਠੀਕ ਆ ਜੀ, ਇਹ ਤਾਂ ਗੱਲ ਸਹੀ ਹੈ ਜੀ। ਬਾਕੀ ਕੋਈ ਕਈ ਬੱਚੇ ਹੁੰਦੇ ਆ ਵੈਜ, ਕਈ ਹੁੰਦੇ ਆ ਨਾਨ ਵੈਜ ਜੀ।
ਜੋ ਇਹਨਾਂ ਵਾਸਤੇ ਸਾਰਾ ਸਿਸਟਮ ਪ੍ਰੋਪਰ ਬਣਾ ਕੇ ਦਿੰਨੇ ਆ ਜੀ। ਜੋ ਬੱਚੇ ਕੋਈ ਆਂਡਾ ਖਾਂਦੇ ਆ ਜੀ, ਪਨੀਰ ਖਾਂਦੇ ਆ ਜੀ, ਬੱਚੇ ਅਲੱਗ-ਅਲੱਗ ਅਸੀਂ ਇਹਨਾਂ ਦੇ ਹੀ ਹਿਸਾਬ ਨਾਲ ਚੱਲਦੇ ਆ। ਜਿਵੇਂ ਬੱਚੇ ਖੁਸ਼ ਰਹਿੰਦੇ ਆ, ਸਾਨੂੰ ਇਹਨਾਂ ਦੀ ਖੁਸ਼ੀ ਤੋਂ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਹਾਂਜੀ ਹਾਂ।
ਕਈ ਵਾਰ ਬੱਚਾ ਕੋਈ ਬਿਮਾਰ ਹੋ ਜਾਂਦਾ ਜੀ, ਫਿਰ ਡਾਕਟਰੀ ਇਲਾਜ ਜੀ।
ਸਾਰਾ ਮੈਡੀਕਲ ਰੂਮ ਹੈ ਜੀ ਬੱਚਿਆਂ ਕੋਲੇ। ਇਹ ਸਾਡਾ ਨੈਸ਼ਨਲ ਫਲੈਗ ਆ ਗਿਆ ਜੀ। ਇੱਥੇ ਸਵੇਰ ਸ਼ਾਮ ਅਸੀਂ ਪ੍ਰੇਅਰ ਕਰਦੇ ਹਾਂ ਬੱਚਿਆਂ ਦੀ ਔਰ ਬਹੁਤ ਬੈਸਟ।
ਅੱਛਾ ਜੀ, ਯਾਨੀ ਕਿ ਬੱਚਿਆਂ ਨੂੰ ਅਨੁਸ਼ਾਸਨ 'ਚ ਰਹਿਣਾ ਸਿਖਾ ਦਿੰਦੇ ਹੋ ਜੀ।
ਹਾਂ ਹਾਂਜੀ ਹਾਂਜੀ। ਇਹ ਸਾਡਾ ਸਵੇਰ ਸ਼ਾਮ ਜੋ ਬੱਚੇ ਆਉਂਦੇ ਆ ਉਹਨਾਂ ਵਾਸਤੇ ਪ੍ਰੋਪਰ, ਜਿਹੜੇ ਬੱਚੇ ਨਾਮ ਜਪਦੇ ਆ, ਪੂਜਾ ਪਾਠ, ਸਾਰੇ ਦੇ ਸਾਰੇ ਬੱਚਿਆਂ ਦਾ ਪ੍ਰੋਪਰ ਇਹਨਾਂ ਦਾ ਰੂਮ ਹੈ ਜੀ ਇਹ।
ਹਾਂਜੀ,
ਇਹ ਸਵੇਰ ਬੱਚੇ ਸਵੇਰ ਤੋਂ ਸ਼ਾਮ ਤੱਕ ਆਪਦਾ ਪਾਠ ਕਰਦੇ ਆ ਔਰ ਮਨ ਨੂੰ ਸਕੂਨ ਮਿਲਦਾ ਬੱਚਿਆਂ ਨੂੰ। ਹਾਂਜੀ,
ਹਾਂਜੀ ਹਾਂ। ਤੇ ਅੱਗੇ ਫਿਰ ਡਾਕਟਰੀ ਇਲਾਜ ਆ ਗਿਆ ਜੀ।
ਅੱਗੇ ਆ ਗਿਆ ਜੀ ਬੱਚਿਆਂ ਦਾ ਮੈਡੀਕਲ। ਸਾਰੇ ਦੇ ਸਾਰੇ ਬੱਚਿਆਂ ਦਾ ਪ੍ਰੋਪਰ ਇੱਥੇ ਮੈਡੀਕਲ ਹੁੰਦਾ ਜੀ, ਸਾਰੇ ਬੱਚਿਆਂ।
ਤੇ ਮੇਨ ਬਾਈ ਇੱਕ ਸਭ ਤੋਂ ਮੇਨ ਗੱਲ ਹੈ ਨਾ, ਬਾਈ ਦਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਪੇਜ ਕੀ ਨਾਮ ਤੇ ਹੈ ਜੀ?
Akal physical academy, A K A A L, Akal physical academy ਜੀ।
ਇਹ ਪੇਜ ਨੂੰ ਫੋਲੋ ਕਰ ਲਿਓ। ਕਿੱਦਾਂ ਭਰਤੀ ਕਰਾਉਂਦੇ ਆ, ਕੀ ਕੀ ਹੋਰ ਮੰਨ ਲਓ ਸਿੱਖਣ ਨੂੰ ਬਹੁਤ ਕੁਝ ਮਿਲੂਗਾ ਇੱਥੋਂ ਤੁਹਾਨੂੰ ਫ੍ਰੀ ਚ।
ਹਾਂਜੀ, ਇਹ ਸਾਡਾ ਆ ਗਿਆ ਜੀ ਐਮ ਆਈ ਰੂਮ ਜੀ। ਇੱਥੇ ਆ ਕੇ ਸਾਰੇ ਦੇ ਸਾਰੇ ਬੱਚਿਆਂ ਦਾ ਪ੍ਰੋਪਰ ਮੈਡੀਕਲ ਹੁੰਦਾ ਜੀ, ਔਰ ਜੋ ਬੱਚਾ ਕੋਈ ਬਿਮਾਰ ਹੋ ਜਾਂਦਾ ਉਸ ਨੂੰ ਪ੍ਰੋਪਰ ਟਰੀਟਮੈਂਟ ਦਿੱਤਾ ਜਾਂਦਾ ਜੀ।
ਹਾਂਜੀ ਹਾਂਜੀ।
ਔਰ ਪ੍ਰੋਪਰ ਸਾਡਾ ਅਕੈਡਮੀ ਦਾ ਬੈਸਟ ਇੱਕ ਡਾਕਟਰ ਹੈ ਜੋ ਸਾਰਾ ਦਿਨ ਅਵੇਲੇਬਲ ਚੌਵੀ ਘੰਟੇ ਅਕੈਡਮੀ ਰਹਿੰਦਾ ਜੀ।
ਜਿਵੇਂ ਕਹਿ ਦਿੰਦੇ ਵੀ ਡਾਕਟਰੀ ਚੋਂ ਬੱਚੇ ਨੂੰ ਕੱਢਤਾ, ਜਿਹੜਾ ਤੁਹਾਡੇ ਕੋਲੇ ਆਏਗਾ ਡਾਕਟਰੀ ਪਾਸ ਕਰ ਜੂ ਜੀ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਤੁਹਾਨੂੰ ਬਈ ਹੋਸਟਲ ਵੀ ਦਿਖਾਵਾਂਗੇ, ਵਿੱਚ ਹੀ ਆ ਸਾਰਾ ਕੁਝ, ਤੇ ਇਹ ਨਹੀਂ ਹੈਗਾ ਕੋਈ।
ਹਾਂਜੀ ਹਾਂਜੀ। ਇਹ ਸਾਰੇ ਸਾਡੇ ਇੱਧਰਲੇ ਪਾਸੇ ਸਾਰੇ ਬੈਸਟ ਰੂਮ ਆ ਗਏ, ਇੱਧਰਲੇ ਪਾਸੇ ਸਾਰੇ ਰੂਮ ਆ ਗਏ ਜੀ।
ਹਾਂਜੀ ਹਾਂ।
ਪ੍ਰੋਪਰ ਸਾਰੇ ਬੱਚਿਆਂ ਨੂੰ ਰੂਮ, ਪ੍ਰੋਪਰ ਕਲਾਸਾਂ, ਸਾਰਾ ਸਿਸਟਮ ਬਹੁਤ ਬੈਸਟ।
ਤੇ ਗਰਾਊਂਡ ਕਿੰਨੀ ਜ਼ਮੀਨ 'ਚ ਬਣਿਆ ਹੋਇਆ ਜੀ?
ਸਾਰਾ ਸਾਡਾ ਪੰਜ ਕਿੱਲਿਆਂ ਦੇ ਵਿੱਚ ਗਰਾਊਂਡ ਹੈ ਜੀ, ਪੂਰਾ ਚਾਰ ਸੌ ਮੀਟਰ ਦਾ ਬੈਸਟ ਗਰਾਊਂਡ ਹੈ ਜੀ।
ਤੇ ਗਰਾਊਂਡ ਆਪਣਾ ਹੀ ਹੈ ਜੀ ਆਪਦਾ?
ਸਾਡਾ ਸਾਰਾ ਆਪ ਦਾ ਪਰਸਨਲ ਗਰਾਊਂਡ ਹੈ ਜੀ।
ਤੇ ਬਾਕੀ ਆਹ ਕਿਵੇਂ ਰੱਖ ਰੱਖਿਆ ਸਿਸਟਮ ਜੀ ਡੀਜੇ ਵਾਲਾ,
ਇਹ ਸਾਰਾ ਸਾਡਾ ਐਂਪਲੀਫਾਇਰ ਹੈ ਜੀ, ਡੀਜੇ ਸਿਸਟਮ ਹੈ। ਬੱਚੇ ਇੱਥੇ ਨੱਚਦੇ ਆ, ਟੱਪਦੇ ਆ, ਇੰਜੋਏ ਕਰਦੇ ਆ, ਪੂਰੀ ਮਸਤੀ ਕਰਦੇ ਆ ਜੀ।
ਜਾਣੀ ਕਿ ਪੂਰੀ ਮਸਤੀ ਕਰਦੇ ਆ ਜੀ,
ਇਹਨਾਂ ਨੂੰ ਸਵੀਮਿੰਗ ਪੂਲ ਦਾ ਪੂਰਾ ਇੰਜੋਏ ਦਿੱਤਾ ਜਾਂਦਾ ਹੈ।
ਹੁਣ ਐ ਵੀ ਪੁੱਛ ਲੈ ਵੀ ਆਪਣੇ ਵਾਲੀ ਅਕੈਡਮੀ ਚ ਕਿੰਨੇ ਬੱਚੇ ਭਰਤੀ ਹੋ ਚੁੱਕੇ ਨੇ?
ਸਾਡੇ ਕੋਲੇ ਜੀ ਮੰਨ ਕੇ ਚੱਲੋ ਢਾਈ ਸੌ ਪਲੱਸ ਬੱਚਾ ਭਰਤੀ ਹੋ ਚੁੱਕਿਆ ਹੈ, ਹਜੇ ਬਹੁਤ ਬੱਚਿਆਂ ਦੀ ਫੋਟੋ ਲਾਉਣ ਵਾਲੀ ਪਈ ਹੈ ਜੀ।
ਭਰਤੀ ਹੋ ਗਈ ਜੀ।
ਬੱਲੇ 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 ਬੱਲੇ।
ਹਾਂਜੀ ਹਾਂਜੀ
ਕਿਉਂ ਮੰਨਦੇ ਹੋ? ਆ ਜਾਓ ਜੀ ਇੱਧਰ ਤੁਹਾਨੂੰ ਅੱਗੇ ਦਿਖਾਉਣੇ ਆ ਹੋਸਟਲ ਦਾ ਪ੍ਰਬੰਧ। ਖਾਣ ਪੀਣ ਦਾ ਤੁਹਾਨੂੰ ਦੱਸ ਹੀ ਦਿੱਤਾ, ਵਿੱਚੇ ਕੰਟੀਨ ਬਣੀ ਆ ਤੇ ਸਾਰਾ ਸਿਸਟਮ ਆਪਣੇ ਹੱਥਾਂ 'ਚ ਰੱਖਿਆ ਹੋਇਆ ਹੈਗਾ।
ਹਾਂਜੀ
ਇਹ ਨਹੀਂ ਹੈ ਕੋਈ ਸ਼ਰਾਰਤ ਕਰ ਦੂਗਾ।
ਹਾਂਜੀ।
ਆਹ ਦੇਖੋ ਇੱਧਰ ਵਧੀਆ ਸਾਫ ਸਫਾਈ ਵਾਲੇ ਕਮਰੇ, ਤੇ ਉਧਰ ਆ ਗਿਆ ਸਵੀਮਿੰਗ ਪੂਲ, ਤੇ ਨਹਾਉਣ ਵਾਸਤੇ ਅਲੱਗ ਤੋਂ ਵਾਸ਼ਰੂਮ ਬਣੇ ਨੇ। ਇੱਧਰ ਵੀ ਹੋਸਟਲ ਆ ਗਏ ਜੀ,
ਸਾਰੇ ਸਾਰੇ ਰੂਮ ਹੈ, ਬੱਚਿਆਂ ਦੇ ਰੂਮ ਹੈ ਸਾਰੇ ਜੀ।
ਤੇ ਸੀਸੀਟੀਵੀ ਕੈਮਰੇ ਉਹ ਸਾਰੇ ਜਾਣੀ ਕਿ ਇਕੱਲੇ ਇਕੱਲੇ ਕੋਨੇ ਕੋਨੇ ਤੇ ਨਿਗਾਹ ਰੱਖਦੇ ਆ।
ਹਾਂਜੀ,
ਇੱਧਰ ਦਿਖਾ ਦਿਆਂ ਤੁਹਾਨੂੰ ਦਫ਼ਤਰ 'ਚ,
ਇਹ ਸਾਡਾ ਆਫਿਸ ਆ ਗਿਆ ਜੀ। ਇਹ
ਆਹ ਕੈਮਰੇ ਦਿਖਾ ਦੇ ਵੀ, ਕੱਲੀ ਕੱਲੀ ਚੀਜ਼ ਤੇ ਨਿਗਾਹ ਰਹਿੰਦੀ ਆ, ਐ ਨਹੀਂ ਵੀ ਤੁਹਾਡਾ ਬੱਚਾ ਇੱਥੇ ਆ ਕੇ ਵਿਗੜ ਜੂਗਾ।
ਹਾਂਜੀ ਹਾਂਜੀ।
ਤੇ ਕਿਸੇ ਨੇ ਤੁਹਾਡੇ ਕੋਲ ਆਪਣਾ ਬੱਚਾ ਭਰਤੀ ਕਰਵਾਉਣਾ ਹੋਵੇ ਕਿਵੇਂ ਕੰਟੈਕਟ ਕਰੇ ਜੀ? ਹਾਂਜੀ
ਜਿਵੇਂ ਸਾਡੀ ਅਕਾਲ ਫਿਜ਼ੀਕਲ ਅਕੈਡਮੀ ਭੁੱਚੋ ਹੈ ਜੀ, ਬਠਿੰਡੇ ਜ਼ਿਲ੍ਹੇ ਦੇ ਬਿਲਕੁਲ ਨਾਲ ਹੈ।
ਹਾਂਜੀ
ਤੇ ਬਾਕੀ ਸਾਡੇ ਇੰਸਟਾ ਤੇ YouTube ਦੇ ਉੱਤੇ ਜਿਵੇਂ ਕੰਟੈਕਟ ਨੰਬਰ ਵੀ ਹੈ eight six nine nine two seven four eight nine five।
ਹਾਂਜੀ।
ਔਰ ਬਾਕੀ ਜੋ ਵੀ ਕੋਈ ਬੱਚਾ ਸਾਡੇ ਨਾਲ ਕਨੈਕਟ ਕਰਨਾ ਚਾਹੁੰਦਾ ਹੈ, ਮੋਸਟ welcome. ਬਹੁਤ ਛੋਟੀ ਜਿਹੀ ਸਾਡੀ ਇੱਕ ਨਾਰਮਲ ਜਿਹੀ ਫੀਸ ਹੁੰਦੀ ਹੈ ਜੀ।
ਤੇ ਬੱਚੇ ਦੀ ਉਮਰ ਕਿੰਨੀ ਚਾਹੀਦੀ ਹੈ, ਕੀ ਪੜ੍ਹਾਈ ਚਾਹੀਦੀ ਹੈ ਜੀ?
ਇਹ ਇਹਨਾਂ ਵਿੱਚ ਜੋ ਆਰਮੀ ਦੇ ਵਿੱਚ ਜੇ ਕਿਸੇ ਵੀ ਬੱਚੇ ਨੇ ਜਾਣਾ, ਉਹਦੀ ਸਾਢੇ ਸਤਾਰਾਂ ਸਾਲ ਤੋਂ ਲੈ ਕੇ ਇੱਕੀ ਸਾਲ ਦੇ ਵਿੱਚ ਉਮਰ ਹੋਣੀ ਚਾਹੀਦੀ ਹੈ। ਅਗਰ ਪੰਜਾਬ ਪੁਲਿਸ ਦੇ ਵਿੱਚ ਜਾਣਾ ਹੈ ਤਾਂ ਉਹਨਾਂ ਦੀ ਜਿਹੜੀ ਉਮਰ ਹੈਗੀ ਹੈ ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਚਾਹੀਦੀ।
ਕੱਦ ਕਿੰਨਾ ਚਾਹੀਦਾ ਬੱਚੇ ਦਾ ਜੀ?
ਪੰਜ ਫੁੱਟ ਸੱਤ ਇੰਚ ਹਾਈਟ ਚਾਹੀਦੀ ਹੈ ਜੀ।
ਠੀਕ ਹੈ ਜੀ।
ਜੋ ਚੈਸਟ ਹੁੰਦੀ ਹੈ ਇਹਨਾਂ ਦੀ ਸਤੱਤਰ ਬਿਆਸੀ ਚੈਸਟ ਹੁੰਦੀ ਹੈ, ਸਤੱਤਰ ਸੈਂਟੀਮੀਟਰ ਤੋਂ ਲੈ ਕੇ ਬਿਆਸੀ ਸੈਂਟੀਮੀਟਰ ਤੱਕ ਇਹਨਾਂ ਦੀ ਚੈਸਟ ਹੁੰਦੀ ਹੈ ਬੱਚੇ ਦੀ।
ਤੇ ਵੀਡੀਓ ਭਲੇ ਦੀ ਆ ਬਾਈ, ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ। ਤੇ ਜਿਨ੍ਹਾਂ ਨੇ ਵੀ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਆ, ਫੌਜੀ ਸਾਹਿਬ ਕੋਲੇ ਪੁੱਛੋ ਆ ਜਿਓ। ਬਾਕੀ ਇਧਰ ਕੰਟੀਨ ਦਾ ਦੇਖ ਲਓ ਪ੍ਰਬੰਧ, ਖਾਣਾ ਪੀਣਾ ਬੱਚਿਆਂ ਦੇ ਮੁਤਾਬਕ ਬਣਦਾਗਾ। ਇਹ ਨਹੀਂ ਹੈਗਾ ਵੀ ਊਈਂ ਮੂੰਗੀ ਖਵਾਈ ਗਏ ਜਾਂ ਰੁੱਤ ਆਈ ਕੱਦੂਆਂ ਦੀ ਕੱਦੂ ਖਵਾਈ ਗਏ। ਜੋ ਜੋ ਬੱਚੇ ਦੱਸਦੇ ਆ ਵੀ ਆਹ ਖਾਣਾ ਸੀ ਅੱਜ ਆਹ ਖਾਣਾ, ਸਾਰੇ ਚੈਟ ਬਣੇ ਪਏ ਨੇ, ਉਹ ਤੁਹਾਨੂੰ ਦੱਸ ਦੇਣਗੇ ਵੀ ਆਹ ਅੱਜ ਬਣਾ ਸਕਦੇ ਹੋਗੇ।
ਬਹੁਤ ਬਹੁਤ ਧੰਨਵਾਦ ਜੋ ਟਾਈਮ ਚੋਂ।
ਤੁਹਾਡੀ ਸੇਵਾ ਜੀ ਬਹੁਤ ਵੱਡੀ ਲੱਗੀ ਜੀ, ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਹਾਂਜੀ ਹਾਂਜੀ, ਬਹੁਤ ਬਹੁਤ।